ਦੁਆਲੇ ਲੱਗੇ ਕੱਚ ਤੇ ਲਿਖਿਆ ਸਿੱਖਸ ਫਾਰ ਜਸਟਿਸ। ਇਲਾਕੇ ਦੀ ਸੀਸੀਟੀਵੀ ਖੰਗਾਲ ਰਹੀ ਪੁਲਿਸ। ਰਾਹੁਲ ਗਾਂਧੀ ਤੇ ਸੀਐਮ ਮਾਨ ਦਾ ਤਿੱਖਾ ਹਮਲਾ, ਬੋਲੇ ਉਹਨਾਂ 'ਚ ਲੀਡਰ ਬਣਨ ਦਾ ਗੁਣ ਹੀ ਨਹੀਂ। ਸ਼੍ਰੀ ਹਰੀਕੋਟਾ ਤੋਂ ਚੰਦਰਯਾਨ ਜਲਦੀ ਲਾਂਚ ਹੋ ਗਿਆ, ਪਰ ਕਾਂਗਰਸ ਤੋਂ ਇਹ ਬੰਦਾ ਲਾਂਚ ਨਹੀਂ ਹੋਇਆ। ਯੂਪੀ ਤੋਂ ਬਾਅਦ ਹੁਣ ਦਿੱਲੀ ਪਹੁੰਚਿਆ ਨੇਮ ਪਲੇਟ ਵਿਵਾਦ। ਬੀਜੇਪੀ ਦੇ ਸਿੱਖ ਵਿਧਾਇਕ ਤਰਵਿੰਦਰ ਸਿੰਘ ਮਾਰਵਾ ਨੇ ਸੀਐਮ ਰੇਖਾ ਗੁਪਤਾ ਨੂੰ ਲਿਖੀ ਚਿੱਠੀ, ਕਿਹਾ ਦੁਕਾਨਾਂ ਦੇ ਬਾਹਰ ਲਗਾਈਆਂ ਜਾਣ ਨੇਮ ਪਲੇਟਾਂ। ਅੱਜ ਪੰਜਾਬ ਭਰ 'ਚ ਐਸਕੇਐਮ ਗੈਰ ਸਿਆਸੀ ਤੇ ਕਿਸਾਨ ਮਜ਼ਦੂਰ ਮੋਰਚੇ ਦਾ ਪ੍ਰਦਰਸ਼ਨ। ਮੁੱਖ ਮੰਤਰੀ ਅਤੇ ਮੰਤਰੀ ਵਿਧਾਇਕਾਂ ਦੇ ਘਰਾਂ ਦਾ ਕਰਨਗੇ ਘਿਰਾਅ। ਅਮਨ ਅਰੋੜਾ ਦੀ ਦੋ ਟੂਕ, ਆਮ ਲੋਕਾਂ ਦੀ ਖੱਜਲ ਖੁਆਰੀ ਬਰਦਾਸ਼ਤ ਨਹੀਂ। ਅੱਜ ਸੀਐਮ ਭਗਵੰਤ ਮਾਨ ਨੂੰ ਮਿਲੇਗਾ ਕਰਨਲ ਬਾਠ ਦਾ ਪਰਿਵਾਰ। ਕੱਲ ਰੱਖਿਆ ਮੰਤਰੀ ਰਾਜਨਾਥ ਸਿੰਘ ਨਾਲ ਕੀਤੀ ਸੀ ਮੁਲਾਕਾਤ। ਕੇਸ ਦੀ ਸੀਬੀਆਈ ਜਾਂਚ ਮੰਗ ਰਿਹਾ ਹੈ ਪਰਿਵਾਰ। ਕੁੱਲੂ 'ਚ ਮਨੀਕਰਨ ਸਾਹਿਬ ਗੁਰਦੁਆਰੇ ਦੇ ਨੇੜੇ ਵੱਡਾ ਹਾਦਸਾ। ਪਹਾੜੀ ਤੋਂ ਮਲਬੇ ਨਾਲ ਡਿੱਗਿਆ ਵੱਡਾ ਦਰਖਤ, ਹੇਠਾਂ ਦੱਬਣ ਨਾਲ 6 ਲੋਕਾਂ ਦੀ ਮੌਤ, 6 ਜ਼ਖਮੀ। ਨੰਗਲ 'ਚ ਰਿਹਾਇਸ਼ੀ ਇਲਾਕੇ 'ਚ ਵੜਿਆ ਤੇਂਦੂਆ, ਗਲੀਆਂ 'ਚ ਦੌੜਦਾ ਆਇਆ ਨਜ਼ਰ, ਲੋਕਾਂ 'ਚ ਡਰ ਦਾ ਮਾਹੌਲ। ਕੂਲਰ ਪੀਜ਼ਾ ਕਪਲ ਨੂੰ ਹਾਈ ਕੋਰਟ ਤੋਂ ਰਾਹਤ। ਗਨ ਕਲਚਰ ਪ੍ਰਮੋਟ ਕਰਨ ਵਾਲੇ ਮਾਮਲੇ 'ਚ ਹੇਠਲੀ ਅਦਾਲਤ ਨੇ ਦੀ ਪ੍ਰੋਸੀਡਿੰਗਸ ਤੇ ਰੋਕ। ਕੋਰਟ ਨੇ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕਰ ਮੰਗਿਆ ਜਵਾਬ। ਨਰਾਤਿਆਂ ਦੇ ਦੂਜੇ ਦਿਨ ਪੰਚਕੁਲਾ ਦੇ ਮਨਸਾ ਦੇਵੀ ਮੰਦਰ ਪਹੁੰਚੇ ਸੀਐਮ ਨਾਇਬ ਸਿੰਘ ਸੈਣੀ, ਮਾਤਾ ਦੇ ਚਰਨਾਂ 'ਚ ਮੱਥਾ ਟੇਕ ਕੇ ਲਿਆ ਆਸ਼ੀਰਵਾਦ। ਪੂਰੇ ਦੇਸ਼ 'ਚ ਈਦ ਉਲ ਫਿਤਰ ਦੀਆਂ ਰੌਣਕਾਂ, ਮੁਸਲਿਮ ਭਾਈਚਾਰੇ ਦੇ ਲੋਕਾਂ ਨੇ ਅਦਾ ਕੀਤੀ ਨਮਾਜ਼। ਸੀਐਮ ਮਾਨ ਨੇ ਮਲੇਰਕੋਟਲਾ ਪਹੁੰਚ ਕੇ ਦਿੱਤੀ ਈਦ ਦੀ ਮੁਬਾਰਕਬਾਦ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ, news18 punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਤੇ ਸਭ ਤੋਂ ਪਹਿਲੇ ਗੱਲ ਕਰਾਂਗੇ ਪਟਿਆਲਾ 'ਚ ਦੀ, ਜਿੱਥੇ ਕਿ ਪਟਿਆਲਾ 'ਚ ਦਰਿੰਦਗੀ ਦੀਆਂ ਹੱਦਾਂ ਇੱਕ ਮੁਲਜ਼ਮ ਦੇ ਵੱਲੋਂ ਪਾਰ ਕੀਤੀਆਂ ਗਈਆਂ ਨੇ। ਆਟੋ ਚਾਲਕ ਨੇ 12 ਸਾਲ ਦੀ ਬੱਚੀ ਦੇ ਨਾਲ ਰੇਪ ਕੀਤਾ ਹੈ ਤੇ ਅਨਸੇਫ ਹੈ ਬਚਪਨ ਕੀ ਛੋਟੀ ਛੋਟੀ ਬੱਚੀਆਂ ਜਿਨ੍ਹਾਂ ਦੀ ਖੇਡਣ ਦੀ ਉਮਰ ਹੈ, ਜਿਨ੍ਹਾਂ ਦੀ ਪੜ੍ਹਨ ਦੀ ਉਮਰ ਹੈ, ਉਹਨਾਂ ਦੇ ਨਾਲ ਇਸ ਘਿਨੌਣੇ ਜੋ ਹੈ ਕਾਰੇ ਨੂੰ ਅੰਜਾਮ ਦਿੱਤਾ ਗਿਆ ਹੈ। ਬਹੁਤ ਹੀ ਪਰੇਸ਼ਾਨ ਕਰਨ ਵਾਲੀ, ਰੌਂਗਟੇ ਖੜੇ ਕਰ ਦੇਣ ਵਾਲੀ ਆ ਖਬਰ ਪਟਿਆਲਾ ਤੋਂ ਸਾਹਮਣੇ ਆਈ ਹੈ, ਜਿੱਥੇ ਕਿ 12 ਸਾਲਾ ਬੱਚੀ ਨੂੰ ਇੱਕ ਆਟੋ ਚਾਲਕ ਦੇ ਵੱਲੋਂ ਆਪਣੀ ਹੈਵਾਨੀਅਤ ਦਾ ਸ਼ਿਕਾਰ ਬਣਾਇਆ ਗਿਆ ਹੈ। ਆਟੋ 'ਚ ਬੱਚੀ ਨੂੰ ਸਕੂਲ ਛੱਡਣ ਤੇ ਲੈਣ ਜਾਂਦਾ ਸੀ ਆ ਮੁਲਜ਼ਮ, ਜਿਸ ਦੇ ਵੱਲੋਂ ਘਿਨੌਣੇ ਕਾਰੇ ਨੂੰ ਅੰਜਾਮ ਦਿੱਤਾ ਗਿਆ। ਬੱਚੀ ਦੇ ਗਰਭਵਤੀ ਹੋਣ ਤੇ ਵੱਡਾ ਖੁਲਾਸਾ ਹੋਇਆ ਹੈ। ਦਰਅਸਲ ਅਗਸਤ 2024 ਚ ਮੁਲਜ਼ਮ ਨੇ ਬੱਚੀ ਨਾਲ, ਛੋਟੀ ਜਿਹੀ ਬੇਹੱਦ ਹੀ ਮਾਸੂਮ ਬੱਚੀ, 12 ਸਾਲ ਦੀ ਬੱਚੀ ਨਾਲ ਜਬਰ ਜਨਾਹ ਕੀਤਾ। ਇਸ ਪੂਰੇ ਘਿਨੌਣੇ ਕਾਰੇ ਨੂੰ ਅੰਜਾਮ ਉਸ ਦੇ ਵੱਲੋਂ ਦਿੱਤਾ ਗਿਆ। ਸਾਰੇ ਬੱਚਿਆਂ ਨੂੰ ਘਰ ਛੱਡਣ ਤੋਂ ਬਾਅਦ ਬੱਚੀ ਨੂੰ ਘਰ ਛੱਡਦਾ ਸੀ ਮੁਲਜ਼ਮ। ਅਗਸਤ 2024 ਚ ਸੁਨਸਾਨ ਥਾਂ ਤੇ ਲਿਜਾ ਕੇ ਇਸ ਬੱਚੀ ਦੇ ਨਾਲ ਜਬਰ ਜਨਾਹ ਇਸ ਆਟੋ ਚਾਲਕ ਦੇ ਵੱਲੋਂ ਕੀਤਾ ਗਿਆ। ਪਿਛਲੇ ਦਿਨੀ ਬੱਚੀ ਦੀ ਤਬੀਅਤ ਖਰਾਬ ਹੋਣ ਤੇ ਉਸ ਨੂੰ ਹਸਪਤਾਲ ਹਸਪੀਟਲ ਲਿਜਾਇਆ ਗਿਆ ਸੀ। ਚੈੱਕਅਪ ਦੌਰਾਨ ਬੱਚੀ ਦੇ ਗਰਭਵਤੀ ਹੋਣ ਦਾ ਪਤਾ ਲੱਗਿਆ ਤੇ ਬੱਚੀ ਨੇ ਪਰਿਵਾਰ ਨੂੰ ਦੱਸੀ ਸੀ ਪੂਰੀ ਸੱਚਾਈ ਕਿ ਕੀ ਕੁਝ ਉਸ ਦੇ ਨਾਲ ਵਾਪਰਿਆ ਸੀ। ਪੁਲਿਸ ਨੇ ਮੁਲਜ਼ਮ ਆਟੋ ਰਿਕਸ਼ਾ ਚਾਲਕ ਨੂੰ ਗ੍ਰਿਫਤਾਰ ਕਰ ਲਿਆ ਹੈ। ਸਾਡਾ ਸਮਾਜ ਕਿਸ ਦਿਸ਼ਾ ਵੱਲ ਜਾ ਰਿਹਾ ਹੈ? ਛੋਟੀ ਛੋਟੀ ਬੱਚੀਆਂ ਜਿਨ੍ਹਾਂ ਦੀ ਪੜ੍ਹਨ ਲਿਖਣ ਦੀ ਉਮਰ ਹੈ, ਖੇਡਣ ਦੀ ਉਮਰ ਹੈ, ਬਚਪਨ ਹੰਡਾਉਣ ਦੀ ਉਮਰ ਹੈ, ਉਹਨਾਂ ਨਾਲ ਇਹੋ ਜਿਹੇ ਘਿਨੌਣੇ ਮੁਲਜ਼ਮਾਂ ਦੇ ਵੱਲੋਂ ਘਿਨੌਣੇ ਕਾਰੇ ਨੂੰ ਅੰਜਾਮ ਦਿੱਤਾ ਗਿਆ। ਬੇਹੱਦ ਹੀ ਪਰੇਸ਼ਾਨ ਕਰਨ ਵਾਲੀ ਆ ਪੂਰੀ ਖਬਰ ਹੈ, ਰੌਂਗਟੇ ਖੜੇ ਕਰ ਦੇਣ ਵਾਲੀ ਖਬਰ ਹੈ ਕਿ ਜੋ ਛੋਟੀ ਛੋਟੀ ਬੱਚੀਆਂ ਨੇ ਸਾਡੇ ਸਮਾਜ 'ਚ ਅਨਸੇਫ ਹੈ। ਸਾਡਾ ਸਮਾਜ ਕਿਸ ਦਿਸ਼ਾ ਵੱਲ ਜਾ ਰਿਹਾ ਹੈ? ਆਟੋ 'ਚ ਬੱਚੀ ਨੂੰ ਸਕੂਲ ਛੱਡਣ ਤੇ ਲੈਣ ਜਾਂਦਾ ਸੀ ਮੁਲਜ਼ਮ, ਜਿਸ ਦੇ ਵੱਲੋਂ ਇਸ ਪੂਰੀ ਘਟਨੇ ਨੂੰ, ਕਾਰੇ ਨੂੰ ਅੰਜਾਮ ਦਿੱਤਾ ਗਿਆ। ਮਹਿਜ਼ 12 ਸਾਲ ਦੀ ਬੱਚੀ ਹੈ, ਛੋਟੀ ਜਿਹੀ ਬੱਚੀ ਹੈ, ਉਸਦੀ ਖੇਡਣ ਦੀ ਉਮਰ ਹੈ, ਪੜ੍ਹਨ ਦੀ ਉਮਰ ਹੈ। ਸਾਰੇ ਬੱਚਿਆਂ ਨੂੰ ਘਰ ਛੱਡਣ ਤੋਂ ਬਾਅਦ ਬੱਚੀ ਨੂੰ ਘਰ ਛੱਡਿਆ ਸੀ ਆ ਮੁਲਜ਼ਮ। ਪਿਛਲੇ ਦਿਨੀ ਬੱਚੀ ਦੀ ਤਬੀਅਤ ਖਰਾਬ ਹੋਈ ਤੇ ਬੱਚੀ ਦੇ ਪਰਿਵਾਰਕ ਜਣਿਆਂ ਨੇ ਉਸ ਨੂੰ ਹਸਪੀਟਲ ਭਰਤੀ ਕਰਵਾਇਆ ਤੇ ਉਦੋਂ ਆ ਪੂਰੀ ਘਟਨਾ ਦਾ ਖੁਲਾਸਾ ਹੋਇਆ। ਮੇਰੇ ਨਾਲ ਮੇਰੇ ਸਹਿਯੋਗੀ ਮਨੋਜ ਸ਼ਰਮਾ ਲਾਈਵ ਜੁੜੇ ਹੋਏ ਨੇ ਪਟਿਆਲਾ ਤੋਂ। ਮਨੋਜ, ਜਾਨਣਾ ਚਾਹਾਂਗੇ, ਆ ਜੋ ਮੁਲਜ਼ਮ ਹੈ ਜਿਸ ਦੇ ਵੱਲੋਂ ਘਿਨੌਣੇ ਕਾਰੇ ਨੂੰ ਅੰਜਾਮ ਦਿੱਤਾ ਗਿਆ, ਇਸ ਦਾ ਪਿਛੋਕੜ ਕੀ ਕੁਝ ਹੈ? ਬੱਚੀ ਦੀ ਤਬੀਅਤ ਕੀ ਕੁਝ ਹੈ? ਕੀ ਉਸ ਦੀ ਕਾਉਂਸਲਿੰਗ ਕਰਵਾਈ ਗਈ ਹੈ?
ਜੀ ਬਿਲਕੁਲ ਸਰਬਜੋਤ, ਮੈਂ ਦੱਸ ਦਿਆਂ ਕਿ ਹਜੇ ਮੁੱਢਲੀ ਜਾਣਕਾਰੀ ਹੈ। ਮੁੱਢਲੀ ਜਾਣਕਾਰੀ ਇਹ ਹੈ ਕਿ ਪੁਲਿਸ ਨੇ ਜਿਹੜਾ ਦੋਸ਼ੀ ਹੈਗਾ ਉਸ ਨੂੰ ਗ੍ਰਿਫਤਾਰ ਕਰ ਲਿਆ। ਉਹ ਆਟੋ ਚਾਲਕ ਹੈ ਤੇ ਬੱਚੀ ਨੂੰ ਰੋਜ਼ਾਨਾ ਸਕੂਲ ਛੱਡਣ ਜਾਂਦਾ ਸੀ ਆਟੋ ਦੇ ਵਿੱਚ ਤੇ ਵਾਪਸੀ ਤੇ ਘਰ ਛੱਡਦਾ ਸੀ। ਇਸੇ ਦੌਰਾਨ ਉਸਨੇ ਇੱਕ ਦਿਨ ਜਿਹੜੀ ਇਹ ਘਿਨਾਉਣੀ ਘਟਨਾ ਹੈਗੀ ਉਸ ਨੂੰ ਅੰਜਾਮ ਦਿੱਤਾ ਤੇ ਮਾਮਲਾ ਦਬਿਆ ਰਿਹਾ, ਪਰ ਜਿਵੇਂ ਹੀ ਕੁਝ ਮਹੀਨੇ ਬਾਅਦ ਬੱਚੀ ਦੀ ਹਾਲਤ ਖਰਾਬ ਹੁੰਦੀ ਹੈ ਤਾਂ ਪਤਾ ਚੱਲਦਾ ਕਿ ਉਸ ਦੇ ਨਾਲ ਇਸ ਤਰ੍ਹਾਂ ਦਾ ਦੁਸ਼ਕਰਮ ਕੀਤਾ ਗਿਆ। ਦੱਸਦੇ ਆ ਕਿ ਇਹ ਪਟਿਆਲਾ ਦੇ ਰਹਿਣ ਵਾਲਾ ਹੈ ਤੇ ਫਿਲਹਾਲ ਪੁਲਿਸ ਨੇ ਇਹ ਗੱਲ ਕਹੀ ਹੈ ਕਿ ਅਸੀਂ ਕੁਝ ਸਮੇਂ ਬਾਅਦ ਇਹਦੀ ਜਿਹੜੀ ਜਾਣਕਾਰੀ ਹੈ ਸਾਰੀ ਉਹ ਦਵਾਂਗੇ। ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਅੱਜ ਉਸ ਨੂੰ ਡਿਊਟੀ ਮੈਜਿਸਟ੍ਰੇਟ ਦੇ ਸਾਹਮਣੇ ਪੇਸ਼ ਕਰਕੇ ਉਸ ਦਾ ਅੱਗੇ ਤੋਂ ਰਿਮਾਂਡ ਵੀ ਲਿਆ ਜਾਊਗਾ ਕਿ ਉਸ ਦਾ ਕੋਈ ਪਿਛਲਾ ਅਪਰਾਧਿਕ ਰਿਕਾਰਡ ਹੈ ਜਾਂ ਨਹੀਂ ਤੇ ਉਸਨੇ ਇਸ ਤੋਂ ਪਹਿਲਾਂ ਕਿ ਇਸੇ ਤਰ੍ਹਾਂ ਦੀ ਕਿਸੇ ਹੋਰ ਘਟਨਾ ਨੂੰ ਅੰਜਾਮ ਤਾਂ ਨਹੀਂ ਸੀ ਦਿੱਤਾ। ਸੋ ਜਿਹੜੀਆਂ ਗੱਲਾਂ ਨੇ ਸਾਹਮਣੇ ਆਉਣਗੀਆਂ, ਪਰ ਮੈਂ ਇੱਕ ਗੱਲ ਦੱਸ ਦਿਆਂ ਕਿ ਜਿਹੜੀ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ, ਪੁਲਿਸ ਹਰਕਤ ਦੇ ਵਿੱਚ ਆਈ ਹੈ, ਦੋਸ਼ੀ ਨੂੰ ਫੜ ਲਿਆ ਗਿਆ, ਪਰ ਇਹ ਗੱਲ ਲਗਾਤਾਰ ਉੱਠਦੀ ਰਹੀ ਹੈ ਸਰਬਜੋਤ ਕਿ ਚਾਹੇ ਕੋਈ ਵੀ ਅਪਰਾਧਿਕ ਘਟਨਾ ਹੋਵੇ ਜਾਂ ਇਸ ਤਰ੍ਹਾਂ ਦੀ ਘਟਨਾ ਹੋਵੇ, ਜਿਹੜੇ ਪਟਿਆਲਾ ਦੇ ਵਿੱਚ ਅਪਰਾਧੀ ਰਹਿ ਰਹੇ ਨੇ, ਚਾਹੇ ਉਹ ਕਿਸੇ ਵੀ ਰੂਪ ਦੇ ਵਿੱਚ ਰਹਿ ਰਹੇ ਹੋਣ, ਉਹ ਕਿਸੇ ਤਰ੍ਹਾਂ ਦੇ ਜੇ ਕੋਈ ਕਾਰੋਬਾਰ ਕੰਮ ਕਰਦੇ ਨੇ ਤਾਂ ਉਸ ਦੇ ਉੱਪਰ ਵੀ ਸਖਤਾਈ ਦੀ ਲੋੜ ਹੈ, ਕਿਉਂਕਿ ਜਿਹੜੇ ਆਟੋ ਚਾਲਕ ਨੇ ਬਕਾਇਦਾ ਉਹਦੇ ਨੰਬਰ ਹੁੰਦੇ ਨੇ, ਰਜਿਸਟ੍ਰੇਸ਼ਨ ਨੰਬਰ ਕਈ ਯੂਨੀਅਨਾਂ ਦੇ ਵੱਲੋਂ ਲਗਾਏ ਗਏ ਨੇ ਕਿ ਜੇਕਰ ਕੋਈ ਵੀ ਇਸ ਤਰ੍ਹਾਂ ਦੀ ਮਾੜੀ ਘਟਨਾ ਕਿਸੇ ਆਟੋ ਚਾਲਕ ਦੇ ਵੱਲੋਂ ਜਾਂ ਵਰਤੀ ਜਾਂਦੀ ਹੈ ਤਾਂ ਸਾਨੂੰ ਦੱਸਿਆ ਜਾਵੇ। ਪਰ ਫਿਰ ਵੀ ਅਸੀਂ ਦੇਖਿਆ ਕਿ ਜਿਹੜੇ ਈ ਰਿਕਸ਼ਾ ਨੇ ਜਾਂ ਕਈ ਜਿਹੜੇ ਦੂਜੇ ਆਟੋ ਨੇਗੇ, ਉਹਨਾਂ ਦੇ ਜਿਹੜੇ ਚਾਲਕ ਨੇ ਉਹ ਕਿਰਾਏ ਤੇ ਲੈ ਕੇ ਇਸ ਤਰ੍ਹਾਂ ਦੀਆਂ ਜਿਹੜੇ ਵਾਹਨ ਨੇ ਉਹਨਾਂ ਨੂੰ ਚਲਾ ਰਹੇ ਨੇ। ਕੁਝ ਸਮਾਂ ਪਹਿਲਾਂ ਬਹਾਦਰਗੜ੍ਹ ਵੀ ਇੱਕ ਬੱਚੀ ਨਾਲ ਇਸੇ ਤਰ੍ਹਾਂ ਜਦੋਂ ਦੁਸ਼ਕਰਮ ਦੀ ਕੋਸ਼ਿਸ਼ ਹੋਈ ਸੀ ਤਾਂ ਉਸਨੇ ਆਟੋ ਦੇ ਵਿੱਚੋਂ ਚੱਲਦੇ ਚੋਂ ਛਾਲ ਮਾਰ ਦਿੱਤੀ ਸੀ ਤੇ ਉਹ ਜ਼ਖਮੀ ਹੋਈ ਸੀ ਤੇ ਉਸ ਤੋਂ ਬਾਅਦ ਕਾਰਵਾਈ ਹੋਈ ਸੀ। ਸੋ ਲੋੜ ਇਹੀ ਹੈ ਕਿ ਜਿਸ ਤਰ੍ਹਾਂ ਤੁਸੀਂ ਗੱਲ ਕਹੀ ਕਿ ਕਾਉਂਸਲਿੰਗ ਕੀਤੀ ਗਈ ਹੈ, ਉਹ ਵੀ ਹੌਲੀ ਹੌਲੀ ਗੱਲ ਸਾਹਮਣੇ ਆਊਗੀ, ਪਰ ਜ਼ਰੂਰਤ ਵੀ ਇਸ ਗੱਲ ਦੀ ਹੈ ਕਿ ਜਿਹੜੇ ਇਸ ਤਰ੍ਹਾਂ ਦੇ ਘਟਨਾਵਾਂ ਨੂੰ ਅੰਜਾਮ ਦੇਣ ਵਾਲੇ ਲੋਕ ਨੇ ਉਹ ਇਸ ਤਰ੍ਹਾਂ ਸਮਾਜ ਦੇ ਵਿੱਚ ਰਹਿ ਰਹੇ ਨੇ, ਸਾਡੀਆਂ ਬੱਚੀਆਂ ਦੇ ਲਈ ਜਾਂ ਹੋਰ ਜਿਹੜੀ ਅਪਰਾਧਿਕ ਘਟਨਾਵਾਂ ਨੇ ਉਹਨਾਂ ਨੂੰ ਅੰਜਾਮ ਦੇ ਰਹੇ ਨੇ, ਪਰ ਉਹਨਾਂ ਤੇ ਲਗਾਮ ਕੱਸਣ ਦੀ ਪੁਲਿਸ ਨੂੰ ਲੋੜ ਹੈ। ਘਟਨਾ ਤੋਂ ਬਾਅਦ ਹਰਕਤ ਦੇ ਵਿੱਚ ਆਉਣਾ ਇਹ ਇੱਕ ਪਾਸੇ ਰੱਖਿਆ ਜਾਂਦਾ, ਪਰ ਜੇਕਰ ਪੁਲਿਸ, ਜਿਸ ਤਰ੍ਹਾਂ ਪਹਿਲਾਂ ਸਵਾਲ ਉੱਠਦਾ ਰਿਹਾ ਕਿ ਬਿਨਾਂ ਪੁਲਿਸ ਨੂੰ ਸੂਚਨਾ ਦਿੱਤੇ ਮਾਲਕ ਮਕਾਨਾਂ ਦੇ ਵੱਲੋਂ ਕਿਰਾਏਦਾਰ ਰੱਖੇ ਜਾਂਦੇ ਨੇ, ਬਾਹਰੀ ਰਾਜਾਂ ਤੋਂ ਵੀ ਰੱਖੇ ਜਾਂਦੇ ਨੇ, ਤੇ ਪਟਿਆਲਾ ਦੇ ਵਿੱਚ ਈ ਰਿਕਸ਼ਾ ਇੰਨੇ ਹੋ ਚੁੱਕੇ ਨੇ ਕਿ ਉਹਦੇ ਲਈ ਕਿਸੇ ਨੂੰ ਡਰਾਈਵਿੰਗ ਲਾਇਸੈਂਸ ਲੈਣ ਦੀ ਲੋੜ ਨਹੀਂ ਜਾਂ ਦੂਜੀਆਂ ਜਿਹੜੀਆਂ ਜ਼ਰੂਰੀ ਕਾਨੂੰਨੀ ਕਾਰਵਾਈ ਹੁੰਦੀ ਹੈ ਉਹ ਪੂਰੀਆਂ ਨਹੀਂ ਕਰਦੇ।
ਜੀ ਮਨੋਜ, ਮੈਂ ਤੁਹਾਡਾ ਰੁਖ ਕਰਾਂਗੀ, ਬਹੁਤ ਬਹੁਤ ਸ਼ੁਕਰੀਆ।
ਤੇ ਇਸ ਕਰਕੇ ਜਦੋਂ ਜੀ।
ਸਾਡੇ ਨਾਲ ਸੁਖਦੇਵ ਸਿੰਘ ਐਸਐਚਓ ਜੁੜੇ ਹੋਏ ਨੇ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ news18 punjab ਤੇ। ਮੁਲਜ਼ਮ ਦੇ ਵੱਲੋਂ ਇਸ ਪੂਰੇ ਘਿਨੌਣੇ ਕਾਰੇ ਨੂੰ ਅੰਜਾਮ ਦਿੱਤਾ ਗਿਆ। ਅੱਜ ਜੋ ਪੂਰਾ ਮਾਮਲਾ ਹੈ ਤੁਹਾਡੇ ਨੋਟਿਸ 'ਚ ਕਦੋਂ ਹੋਇਆ, ਕਦੋਂ ਆਇਆ ਤੇ ਕੀ ਕੁਝ ਕਾਰਵਾਈ ਤੁਹਾਡੇ ਵੱਲੋਂ?
ਹੈਲੋ।
ਜੀ।
ਹੈਲੋ।
ਜੀ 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 ਸੁਖਦੇਵ ਸਿੰਘ ਜੀ, ਤੁਸੀਂ ਮੈਨੂੰ ਸੁਣ ਪਾ ਰਹੇ ਹੋ?
ਹਾਂਜੀ, ਤੁਹਾਡੀ ਆਵਾਜ਼ ਆ ਰਹੀ ਹੈ ਜੀ।
ਜੀ ਜੀ ਸੁਖਦੇਵ ਸਿੰਘ ਜੀ, ਮੈਂ ਜਾਨਣਾ ਚਾਹਾਂਗੀ ਕਿ ਅੱਜ ਪੂਰਾ ਮਾਮਲਾ ਹੈ ਤੁਹਾਡੇ ਨੋਟਿਸ 'ਚ ਕਦੋਂ ਆਇਆ ਤੇ ਕੀ ਕੁਝ ਕਾਰਵਾਈ ਹੁਣ ਤੱਕ ਮੁਲਜ਼ਮ ਦੇ ਖਿਲਾਫ?
ਸਤਿ ਸ਼੍ਰੀ ਅਕਾਲ ਜੀ। ਇਹ ਸਾਡੇ ਕੋਲੇ ਮੈਟਰ ਦੇ ਨੋਟਿਸ ਦੇ ਵਿੱਚ ਆਇਆ ਸੀ ਜੀ 29 ਤਰੀਕ ਨੂੰ ਜੀ।
ਜੀ।
29 ਤਰੀਕ ਨੂੰ ਅਸੀਂ ਤੁਰੰਤ ਕਾਰਵਾਈ ਕਰਕੇ ਜਿਹੜੀ ਉਹਦੀ ਮਦਰ ਦੇ ਬਿਆਨ ਤੇ ਅਸੀਂ ਕੇਸ ਰਜਿਸਟਰ ਕਰਤਾ ਸੀ ਜੀ ਤੇ ਲੜਕੀ ਨੂੰ ਹਸਪੀਟਲਾਈਜ਼ ਕਰਤਾ ਸੀ ਜੀ।
ਹੂੰ
ਉਸ ਤੋਂ ਬਾਅਦ ਅਸੀਂ ਇਮੀਡੀਏਟ ਐਕਸ਼ਨ ਕਰਕੇ ਜੀ ਦੋਸ਼ੀ ਨੂੰ ਜਿਹੜਾ ਅਸੀਂ ਉਹਨੂੰ ਅਰੈਸਟ ਕਰ ਲਿਆ ਜੀ ਕੱਲ ਅਸੀਂ 30 ਤਰੀਕ ਨੂੰ ਜੀ।
ਹੂੰ ਜੀ, ਤੇ ਇਹਦਾ ਮੁਲਜ਼ਮ ਦਾ ਪਿਛੋਕੜ ਕੀ ਕੁਝ ਹੈ, ਜੇ ਤੁਸੀਂ ਦੱਸ ਪਾਓ?
ਜੀ, ਅੱਜ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕਰਾਂਗੇ ਜੀ। ਸੌਰੀ,
ਇਸ ਦਾ ਮੁਲਜ਼ਮ ਦਾ ਪਿਛੋਕੜ ਕੀ ਕੁਝ ਹੈ, ਇਸ ਦਾ ਨਾਮ ਕੀ ਹੈ?
ਮੁਲਜ਼ਮ ਦਾ ਨਾਮ ਹੈ ਜੀ ਸ਼ੁਭਮ ਕਨੋਜੀਆ ਜੀ। ਇੱਥੋਂ ਦਾ ਰਹਿਣ ਵਾਲਾ ਹੀ ਹੈ ਜੀ। ਇੱਥੇ ਕਲੋਨੀ ਪੈਂਦੀ ਹੈ ਸਾਡੇ ਪਟਿਆਲੇ ਦੇ ਵਿੱਚ, ਬਾਬੂ ਸਿੰਘ ਕਲੋਨੀ ਜੀ, ਉੱਥੋਂ ਦਾ ਰਹਿਣ ਵਾਲਾ ਜੀ। ਆਟੋ ਰਿਕਸ਼ਾ ਚਲਾਉਣ ਦਾ ਕੰਮ ਕਰਦਾ ਜੀ। ਜੀ।
ਤੇ ਇਸ ਦੀ ਕੋਈ ਕ੍ਰਿਮੀਨਲ ਹਿਸਟਰੀ ਪਹਿਲਾਂ ਵੀ ਹੈ, ਕੋਈ ਕ੍ਰਿਮੀਨਲ ਬੈਕਗ੍ਰਾਉਂਡ?
ਫਿਲਹਾਲ ਇਹੋ ਜਿਹੀ ਹੈ ਨਹੀਂ, ਅਸੀਂ ਬਾਕੀ ਪੁੱਛਗਿੱਛ ਕਰ ਰਹੇ ਹਾਂ ਜੀ ਤੇ ਇਹਦੇ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਜੀ ਇਹਦੇ ਖਿਲਾਫ ਜੀ।
ਜੀ, ਬੀਤੇ ਕੱਲ ਤੁਸੀਂ ਕਿਹਾ ਕਿ ਗ੍ਰਿਫਤਾਰੀ ਹੋਈ ਹੈ ਤੇ ਕੀ ਕੁਝ ਪੁੱਛ ਪੜਤਾਲ ਚ ਇਸ ਦੇ ਵੱਲੋਂ ਜ਼ਿਕਰ ਕੀਤਾ ਗਿਆ, ਦੱਸਿਆ ਗਿਆ?
ਇਹਦੇ ਵੱਲੋਂ ਉਹੀ ਕੀਤਾ ਗਿਆ ਜੀ, ਜੇ ਮੈਂ ਕਹਿੰਦਾ ਮੇਰੇ ਅਗਸਤ 2024 ਤੋਂ ਸੀ, ਇਹਨੇ ਭਰਮਾ ਕੇ ਉਹਨੇ ਲੜਕੀ ਨਾਲ ਕਰ ਲਏ ਸੀ ਰਿਲੇਸ਼ਨ ਜੀ ਤੇ ਕਈ ਵਾਰੀ ਇਹਨਾਂ ਨੇ ਆਪਸ 'ਚ ਉਹ ਕੀਤਾ ਜੀ ਤੇ ਉਹ ਲੜਕੀ ਛੋਟੀ ਸੀ ਜੀ, ਉਹਨੂੰ ਇੰਨੀ ਜਾਣਕਾਰੀ ਨਹੀਂ ਸੀ ਜੀ, ਘਰੇ ਵੀ ਉਹਨੇ ਕੋਈ ਇਹਦੇ ਬਾਰੇ ਵੇਰਵਾ ਨਹੀਂ ਦਿੱਤਾ ਸੀ ਜੀ।
ਹੂੰ ਹੂੰ ਜੀ ਜੀ।
ਹੋ ਸਕਦਾ ਉਹ ਡਰ ਗਈ ਹੋਵੇ ਜਾਂ ਹੋ।
ਹੂੰ ਜੀ ਸੁਖਦੇਵ ਸਿੰਘ ਜੀ, ਜਿਸ ਤਰ੍ਹਾਂ ਬੱਚੀ 12 ਸਾਲਾਂ ਦੀ ਸੀ, 12 ਸਾਲ ਦੀ ਉਸਦੀ ਉਮਰ ਹੈ ਤੇ ਅੱਜ ਉਹ ਮੁਲਜ਼ਮ ਹੈ ਉਸ ਨੂੰ ਸਕੂਲ ਛੱਡਣ ਜਾਂਦਾ ਸੀ, ਲੈਣ ਜਾਂਦਾ ਸੀ, ਤੇ ਬੱਚੀ ਸਕੂਲ 'ਚ ਜਿਸ ਸਕੂਲ 'ਚ ਪੜ੍ਹਦੀ ਸੀ ਉਸ ਸਕੂਲ ਦੇ ਸਟਾਫ ਨਾਲ, ਐਡਮਿਨਿਸਟ੍ਰੇਸ਼ਨ ਨਾਲ ਤੁਸੀਂ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਕਿ ਬੱਚੀ ਦਾ ਬਿਹੇਵੀਅਰ ਉਸ ਦੌਰਾਨ ਕਿਹੋ ਜਿਹਾ ਸੀ?
ਜੀ। ਇਹਦੇ ਅਸੀਂ ਇਨਵੈਸਟੀਗੇਸ਼ਨ ਡਿਊਰਿੰਗ ਇਨਵੈਸਟੀਗੇਸ਼ਨ ਅੱਗੇ ਕਰਾਂਗੇ ਜੀ, ਦੇਖਾਂਗੇ। ਬਾਕੀ ਇਹਨੇ ਬੱਚੀ ਨੇ ਤਾਂ ਘਰੇ ਘੁਰੇ ਵੀ ਨਹੀਂ ਦੱਸਿਆ ਸੀ ਜੀ, ਹੋ ਸਕਦਾ ਛੋਟੀ ਕਰਕੇ ਉਹਨੂੰ ਇਹਨਾਂ ਚੀਜ਼ਾਂ ਦਾ ਨਾ ਪਤਾ ਹੋਵੇ ਜੀ।
ਹੂੰ ਹੂੰ ਨਹੀਂ, ਤੁਸੀਂ ਕੋਸ਼ਿਸ਼ ਕੀਤੀ ਕਿ ਸਕੂਲ ਐਡਮਿਨਿਸਟ੍ਰੇਸ਼ਨ ਦੇ ਨਾਲ ਗੱਲਬਾਤ ਕੀਤੀ ਜਾਏ?
ਜੀ।
ਮੈਂ ਜੀ ਗੱਲਬਾਤ ਅਜੇ ਹੋਈ ਨਹੀਂ ਹੈ ਜੀ, ਛੁੱਟੀ ਸੀ ਜੀ, ਕੱਲ੍ਹ ਸੰਡੇ ਦੀ ਛੁੱਟੀ ਸੀ ਜੀ ਸਕੂਲ ਦੇ ਵਿੱਚ ਜੀ, ਤੇ ਅੱਜ ਵੀ ਛੁੱਟੀ ਹੈ ਜੀ।
ਹੂੰ ਹੂੰ ਜੀ
ਕਰਾਂਗੇ ਜੀ ਅਸੀਂ ਉਹਨਾਂ ਦੇ ਉਹਦੇ ਨਾਲ ਟਾਈ ਅਪ ਕਰਾਂਗੇ ਜੀ, ਪੁੱਛਾਂਗੇ ਜੀ ਉਹਨਾਂ ਦੇ ਜੋ ਟੀਚਰਸ ਵਗੈਰਾ ਨੇ।
ਹੂੰ ਜੀ, ਤੇ ਜੋ ਬੱਚੀ ਦੇ ਮਾਤਾ ਪਿਤਾ ਨੇ, ਉਹਨਾਂ ਦੇ ਨਾਲ ਕੀ ਕੁਝ ਗੱਲਬਾਤ ਹੋਈ ਹੈ, ਉਹਨਾਂ ਨੇ ਕੀ ਕੁਝ ਜ਼ਿਕਰ ਕੀਤਾ, ਜੇ ਤੁਸੀਂ ਦੱਸ ਪਾਓ?
ਜੀ ਜੀ। ਉਹਦੀ ਮਾਤਾ ਨੇ ਦੱਸਿਆ ਜੀ ਵੀ ਉਹਦੇ ਜਿਹੜਾ ਬੋਡੀ ਦੇ ਉਹਦੇ 'ਚ ਸ਼ੇਪ 'ਚ ਥੋੜ੍ਹਾ ਉਹਨੂੰ ਡਿਫਰੈਂਸ ਲੱਗਿਆ ਜੀ, ਇਸ ਕਰਕੇ ਜੀ ਉਹਨੇ ਚੈੱਕ ਚੁੱਕ ਕਰਾਇਆ ਜੀ, ਥੋੜ੍ਹਾ ਜਿਹਾ ਪਤਾ ਲੱਗਿਆ ਜੀ ਉਹਨੂੰ। ਫਿਰ ਪੁਲਿਸ ਕੋਲੇ ਇਨਫੋਰਮੇਸ਼ਨ ਦਿੱਤੀ ਜੀ, ਅਸੀਂ ਤੁਰੰਤ ਇਮੀਡੀਏਟ ਉਹਦਾ ਬਿਆਨ ਲਿਖ ਕੇ ਅਸੀਂ ਜੀ ਕੇਸ ਰਜਿਸਟਰ ਕਰਤਾ ਜੀ। ਅਗਲੇ ਦਿਨ ਉਹਨੂੰ ਫੜ ਲਿਆ ਜੀ ਆਟੋ ਵਾਲੇ ਨੂੰ ਸਮੇਤ ਆਟੋ ਦੇ ਜੀ।
ਹੂੰ ਜੀ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ। ਸੁਖਦੇਵ ਸਿੰਘ ਐਸਐਚਓ ਸਾਡੇ ਨਾਲ ਜੁੜੇ। ਹਾਲਾਂਕਿ ਉਹਨਾਂ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਹੈ ਕਿ ਬੀਤੇ ਕੱਲ ਹੀ ਇਸ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ ਗਿਆ। ਸ਼ੁਭਮ ਇਸ ਦਾ ਨਾਮ ਹੈ, ਪਟਿਆਲਾ ਦੀ ਕਾਲੋਨੀ ਹੈ, ਉੱਥੇ ਰਹਿੰਦਾ ਹੈ। ਤੇ ਸਾਡੇ ਨਾਲ ਕੰਵਰਦੀਪ ਸਿੰਘ ਜੁੜੇ ਹੋਏ ਨੇ, ਚੇਅਰਮੈਨ ਨੇ ਬਾਲ ਅਧਿਕਾਰ ਕਮਿਸ਼ਨ ਦੇ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ news18 punjab ਤੇ। ਤੁਹਾਡੇ ਨੋਟਿਸ 'ਚ ਪੂਰਾ ਮਾਮਲਾ ਆਇਆ, ਪਟਿਆਲਾ ਦੀ 12 ਸਾਲਾ ਬੱਚੀ ਹੈ ਜਿਸ ਨਾਲ ਜਬਰ ਜਨਾਹ ਕੀਤਾ ਗਿਆ, ਪ੍ਰੈਗਨੈਂਟ ਹੋਈ, ਉਸ ਦਾ ਅਬੋਰਸ਼ਨ ਕਰਵਾਇਆ ਗਿਆ।
ਹਾਂ ਜੀ, ਖਬਰ ਦਾ ਪਤਾ ਚੱਲਿਆ ਤੁਹਾਡੇ ਚੈਨਲ ਦੇ ਰਾਹੀਂ।
ਜੀ ਹੂੰ
ਬੜੀ ਅਨਫੋਰਚੂਨੇਟ ਖਬਰ ਹੈ, ਬੜੀ ਮੰਦਭਾਗੀ ਹੈ। ਬੜਾ ਦੁੱਖ ਹੋਇਆ ਇਹ ਦੇਖ ਕੇ, ਇਹ ਸੁਣ ਕੇ ਕਿ ਵੀ ਇੰਨੀ ਅਸੀਂ ਸਾਡੀ ਸੁਸਾਇਟੀ ਇੰਨੀ ਅਵੇਅਰ ਹੈ, ਫਿਰ ਵੀ ਔਰ ਬੱਚੇ ਵੀ ਜਿਹੜੇ ਨੇ, ਪੇਰੈਂਟਸ ਵੀ ਠੀਕ ਨੇ, ਕੋਈ ਬਹੁਤ ਗਰੀਬ ਘਰ ਦੀ ਬੱਚੀ ਨਹੀਂ ਹੈ, ਅਸੀਂ ਇਹ ਨਹੀਂ ਕਹਿ ਸਕਦੇ ਕਿ ਬੱਚੀ ਗਰੀਬ ਘਰ ਦੀ ਹੈ।
ਹੂੰ ਜੀ ਹੂੰ
ਫਿਰ ਵੀ ਇੱਕ ਅੱਛੇ ਪੜ੍ਹੇ ਲਿਖੇ ਪਰਿਵਾਰਾਂ ਦੇ ਨਾਲ ਦੇ ਬੱਚਿਆਂ ਨਾਲ ਇਦਾਂ ਹੋ ਰਿਹਾ। ਕਿਤੇ ਨਾ ਕਿਤੇ ਦੇਖੋ, ਜਿਹੜਾ ਕ੍ਰਾਈਮ ਤਾਂ ਜਿਹੜਾ ਹੈ ਨਾ, ਇਹ ਇੱਕ ਸੁਸਾਇਟੀ ਦਾ ਪਾਰਟ ਹੈ, ਲੇਕਿਨ ਜਿਹੜੀ ਇਹ ਸਾਡੀ ਅਵੇਅਰਨੈਸ ਦੀ ਕਮੀ ਹੈ ਨਾ, ਇਹਦਾ ਮੈਨੂੰ ਹਰ ਵਾਰ ਮੈਂ ਇਹੀ ਕਹਿੰਦਾ ਹੈ ਕਿ ਵੀ ਬਹੁਤ ਮਾੜੀ ਗੱਲ ਹੈ, ਬਹੁਤ ਵੱਡਾ ਨੁਕਸਾਨ ਹੈ, ਬੱਚੇ ਦੀ ਲਾਈਫ ਨਾਲ ਖਿਲਵਾੜ ਹੋਇਆ ਔਰ ਬੱਚਾ ਇੰਨਾ ਫਰੈਂਡਲੀ ਹੀ ਨਹੀਂ ਲੱਗਦਾ ਪੇਰੈਂਟਸ ਨਾਲ, ਜਿਹੜੇ ਆਪਣੇ ਮਦਰ ਨੂੰ, ਫਾਦਰ ਨੂੰ ਦੱਸ ਸਕੇ ਕਿ ਸਾਡੇ ਨਾਲ ਇਹ ਪ੍ਰੋਬਲਮ ਮੇਰੇ ਨਾਲ ਹੋ ਰਹੀ ਹੈ, ਮੈਨੂੰ ਕੋਈ ਤੰਗ ਕਰ ਰਿਹਾ, ਮੈਨੂੰ ਬਲੈਕਮੇਲ ਕਰ ਰਿਹਾ।
ਹੂੰ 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 ਹੂੰ
ਕਿਉਂਕਿ ਜਿਵੇਂ ਅਸੀਂ ਕਹਿੰਦੇ ਹਾਂ ਕਿ ਬੱਚੇ ਤਾਂ ਬੱਚੇ ਹੀ ਨੇ, ਉਹਨਾਂ ਨੂੰ ਕੋਈ ਵੀ ਡਰਾ।
ਹੂੰ ਨਹੀਂ ਕੰਵਰਦੀਪ ਸਿੰਘ ਜੀ, ਤੁਹਾਡੇ ਧਿਆਨ 'ਚ ਪੂਰਾ ਨੋਟਿਸ ਆ ਗਿਆ, ਤੁਹਾਡੇ ਵੱਲੋਂ ਕੀ ਕੁਝ ਕਾਰਵਾਈ ਆਪਣੇ ਪੱਧਰ ਤੇ ਕੀਤੀ ਜਾਏਗੀ? ਮਹਿਜ਼ 12 ਸਾਲ ਦੀ ਬੱਚੀ, ਖੇਡਣ ਦੀ ਉਮਰ, ਪੜ੍ਹਨ ਦੀ ਉਮਰ।
ਜੀ ਜੀ ਬਿਲਕੁਲ, ਦੇਖੋ ਜਿਹੜੀ ਸਾਡੀ ਬਣਦੀ ਕਾਰਵਾਈ ਹੈ ਉਹ ਤਾਂ ਹੋਣੀ ਹੀ ਹੋਣੀ ਹੈ, ਕਿਉਂਕਿ ਪੁਲਿਸ ਨੇ ਮੁਲਜ਼ਮ ਨੂੰ ਗ੍ਰਿਫਤਾਰ ਤਾਂ ਕਰ ਲਿਆ, ਉਸ ਤੋਂ ਬਾਅਦ ਬੱਚੇ ਦੀ ਸਾਈਕੋ ਐਨਾਲਿਸਿਸ ਕਰਕੇ ਫਿਰ ਬੱਚੇ ਨੂੰ ਕਿਸੇ ਤਰ੍ਹਾਂ ਡਿਪਰੈਸ਼ਨ ਨਾ ਹੋਵੇ ਜਾਂ ਕਿਸੇ ਨੂੰ ਪਤਾ ਹੀ ਨਹੀਂ ਹੈ ਕਿ ਪ੍ਰੈਗਨੈਂਸੀ ਵੀ ਕੀ ਹੁੰਦੀ ਹੈ, ਔਰ ਉਹ ਇੱਕ ਲੰਬਾ ਇੱਕ ਪ੍ਰੋਸੈਸ ਹੁੰਦਾ ਹੈ।
ਹੂੰ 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 ਹੂੰ
ਉਹ ਅਸੀਂ ਸਾਰੇ ਸਾਡੇ ਡਿਸਟ੍ਰਿਕਟ ਅਫਸਰ ਨੇ, ਅਸੀਂ ਨੇ ਡਿਊਟੀ ਲਾਵਾਂਗੇ, ਉਹਨਾਂ ਦੇ ਪਰਿਵਾਰ ਨੂੰ ਵਿਜ਼ਿਟ ਕਰਨਗੇ, ਅਸੀਂ ਇਹਦਾ ਨੋਟਿਸ ਵੀ।
ਹੂੰ ਹੂੰ ਨਹੀਂ, ਤੁਹਾਨੂੰ ਪਤਾ ਹੈ ਕਿ ਜਿਸ ਤਰ੍ਹਾਂ ਛੋਟੀ ਜਿਹੀ ਬੱਚੀ ਹੈ, ਉਸਦੇ ਦਿਮਾਗ ਤੇ ਇੱਕ ਗਹਿਰਾ ਇਫੈਕਟ, ਸੈਟਬੈਕ ਜ਼ਰੂਰ ਲੱਗਿਆ ਹੋਣਾ ਹੈ, ਉਸਦੀ ਕਾਉਂਸਲਿੰਗ ਦੀ ਜ਼ਰੂਰਤ ਹੈ।
ਬਿਲਕੁਲ
ਤੁਹਾਡੇ ਆਪਣੇ ਪੱਧਰ ਤੇ ਤੁਹਾਡੇ ਵੱਲੋਂ ਕੋਈ ਅਰੇਂਜਮੈਂਟਸ ਇਸ ਤਰੀਕੇ ਦੇ ਕਰਵਾਏ ਜਾਣਗੇ?
ਹਰ ਤਰ੍ਹਾਂ ਦੇ ਅਰੇਂਜਮੈਂਟਸ ਹੋਣਗੇ।
ਹੂੰ
ਇੱਕ ਸਟੈਂਡਰਡ ਪ੍ਰੋਸੀਜਰ ਹੁੰਦੇ ਆ, SOP ਬਣੀ ਹੁੰਦੀ ਹੈ, ਠੀਕ ਹੈ, ਉਸ ਤਰੀਕੇ ਨਾਲ ਸਭ ਕੁਝ ਹੋਏਗਾ। ਲੇਕਿਨ ਜੇ ਹੁਣ ਮੈਂ ਔਨ ਏਅਰ ਹੋਇਆ ਨਾ, ਮੈਂ ਜਿਹੜੇ ਇੰਨੇ ਸਾਰੇ ਦਰਸ਼ਕ ਸੁਣ ਰਹੇ ਨੇ, ਮੈਂ ਉਹਨਾਂ ਨਾਲ ਗੱਲ ਕਰਨਾ ਚਾਹ ਰਿਹਾ। ਜਿਹੜਾ ਇਹ ਇੱਕ ਮਾੜਾ ਕੰਮ ਹੋਣਾ ਸੀ, ਹੋ ਗਿਆ। ਉਹਦੇ ਹੁਣ ਜੋ ਅਸੀਂ, ਕਿਉਂਕਿ ਇੱਕ ਕਲੀਨਿਕਲ ਬਾਡੀ ਹੈ, ਅਸੀਂ ਜੋ ਅਸੀਂ ਕਰਨਾ ਹੈ ਅਸੀਂ ਜ਼ਰੂਰ ਕਰਾਂਗੇ। ਗੱਲ ਕਰਨ ਅਸੀਂ ਕੀ ਐਕਸ਼ਨ ਕਰਾਂਗੇ ਉਹ ਇੰਨੀ ਇੰਪੋਰਟੈਂਟ ਨਹੀਂ ਹੈ, ਉਹ ਤਾਂ ਅਸੀਂ ਕਰਾਂਗੇ ਕਰਾਂਗੇ। ਇੰਪੋਰਟੈਂਟ ਇਹ ਹੈ ਕਿ ਮੈਂ ਔਨ ਏਅਰ ਆ ਕੇ ਮੈਂ ਸਾਰੇ ਪੇਰੈਂਟਸ ਨੂੰ ਇਹ ਇੱਕ ਹੱਥ ਜੋੜ ਕੇ ਇੱਕ ਬੇਨਤੀ ਕਰਨਾ ਚਾਹਨਾ ਕਿ ਤੁਸੀਂ ਆਪਣੇ ਬੱਚਿਆਂ ਦੀ ਨਾਲ ਨੂੰ ਉਹਨਾਂ ਦਾ ਬਣਦਾ ਟਾਈਮ ਦਿਓ। ਜਿੰਨਾ ਟਾਈਮ ਬੱਚਿਆਂ ਨੂੰ ਦਿਓਗੇ, ਤੁਹਾਡੇ ਦੋਸਤ ਬਣਾਓ, ਤਾਂ ਕਿ ਕੱਲ ਕੋਈ ਇਦਾਂ ਦਾ ਪ੍ਰੋਬਲਮ ਨਾ ਆਵੇ ਕਿ ਬੱਚਾ ਡਰ ਕੇ ਦੱਸ ਹੀ ਨਾ ਪਾਵੇ। 12 ਸਾਲ ਦੇ ਬੱਚੇ ਦੀ ਉਮਰ ਕੀ ਹੁੰਦੀ ਹੈ? ਬੜੀ ਮੁਸ਼ਕਲ ਨਾਲ ਪਿਊਬਰਟੀ ਦੀ ਏਜ ਬੱਚਾ ਆਇਆ ਹੀ ਹੋਏਗਾ ਔਰ ਉਹਨੂੰ ਕੁਝ ਪਤਾ ਨਹੀਂ ਹੋਏਗਾ। ਉਹਨੂੰ ਕਿਸੇ ਤਰੀਕੇ ਨਾਲ, ਜੋ ਮੈਨੂੰ ਲੱਗ ਰਿਹਾ ਹੈ, ਜੋ ਚੀਜ਼ ਗੱਲ ਨਿਕਲ ਕੇ ਹੈ ਕਿ ਉਹਨੂੰ ਬਲੈਕਮੇਲ ਕੀਤਾ ਹੋਏਗਾ ਕਿ ਮੈਂ ਤੁਹਾਡੇ ਪੇਰੈਂਟਸ ਨੂੰ ਮਾਰ ਦਾਂਗਾ ਜਾਂ ਮੈਂ ਐਂ ਕਰ ਦਾਂਗਾ, ਮੈਂ ਕੁਝ ਵੀ ਕਰ ਸਕਦਾ।
ਕੰਵਰਦੀਪ ਜੀ, ਕੀ ਤੁਹਾਨੂੰ ਲੱਗਦਾ ਹੈ ਕਿ ਅੱਧਾ ਜੋ ਸਮਾਂ ਹੈ ਬੱਚੇ 7 ਤੋਂ 8 ਘੰਟੇ ਸਕੂਲ 'ਚ ਸਪੈਂਡ ਕਰਦੇ ਨੇ, ਉੱਥੇ ਵੀ ਬੱਚੇ ਦੇ ਨੋਟਿਸ ਨੂੰ ਬਿਹੇਵੀਅਰ, ਜੋ ਬਿਹੇਵੀਅਰ ਉਸਦਾ ਹੁੰਦਾ ਹੈ, ਉਸਦਾ ਨੋਟਿਸ ਲਿਆ ਜਾਣਾ ਚਾਹੀਦਾ ਹੈ? ਕਿਉਂਕਿ ਅੱਜਕੱਲ ਦੇ ਜੋ ਸਕੂਲਸ ਨੇ, ਪ੍ਰਾਈਵੇਟ ਸਕੂਲਸ, ਉੱਥੇ ਕਾਉਂਸਲਰਸ ਵੀ ਹੁੰਦੇ ਨੇ, ਕਾਉਂਸਲਰਸ, ਟੀਚਰਸ।
ਬਿਲਕੁਲ, ਸਕੂਲ ਦੀ ਵੀ ਰਿਸਪੌਂਸਿਬਿਲਟੀ ਹੈ, ਯੈਸ। ਦੇਖੋ, ਜੇ ਟੀਚਰਸ ਹੈ ਉਹਨਾਂ ਨੂੰ ਵੀ ਰਿਪੋਰਟ ਕਰਨਾ ਚਾਹੀਦੀ ਹੈ ਜੇ ਉਹਨਾਂ ਨੂੰ ਕੋਈ ਡਿਫਰੈਂਟ ਬਿਹੇਵੀਅਰ ਲੱਗਦਾ ਬੱਚੇ ਦਾ ਜਾਂ ਉਹਨਾਂ ਨੂੰ ਲੱਗਦਾ ਹੈ ਕਿ ਬੱਚਾ ਕੁਝ ਅਨਈਜ਼ ਵਿੱਚ ਹੈ, ਤੇ ਉਹਨਾਂ ਨੂੰ ਉਹਨਾਂ ਦੇ ਪੇਰੈਂਟਸ ਨੂੰ ਇਨਫੋਰਮ ਕਰਨਾ ਚਾਹੀਦਾ।
ਜੀ ਜੀ ਹੂੰ ਹੂੰ ਹੂੰ
ਠੀਕ ਹੈ, ਸਕੂਲ ਦੀ ਵੀ ਬਹੁਤ ਜ਼ਿੰਮੇਵਾਰੀ ਹੈ, ਲੇਕਿਨ ਸਾਨੂੰ ਜਿਹੜੀ ਪ੍ਰਾਇਮਰੀ ਜ਼ਿੰਮੇਵਾਰੀ ਹੈ ਉਹ ਹੈਗੀ ਹੈ ਪੇਰੈਂਟਸ ਦੀ।
ਜੀ ਜੀ ਹੂੰ ਹੂੰ ਜੀ।
ਔਰ ਪੇਰੈਂਟਸ ਸਾਰੇ ਅਵੇਅਰ ਹੋਣੇ ਚਾਹੀਦੇ ਹੈ ਕਿ ਅਸੀਂ ਬੱਚਿਆਂ ਨੂੰ ਦੋਸਤ ਬਣਾਈਏ ਆਪਣਾ, ਬੱਚਿਆਂ ਨਾਲ ਫਰੈਂਡਸ਼ਿਪ ਕਰੀਏ ਤਾਂ ਕਿ ਉਹ ਸਾਡੇ ਨਾਲ ਹਰ ਗੱਲ ਸ਼ੇਅਰ ਕਰ ਸਕਣ।
ਹੂੰ ਹੂੰ ਜੀ ਜੀ, ਤੇ ਇਹੋ ਜਿਹਾ ਐਨਵਾਇਰਮੈਂਟ ਬਣਾਉਣਾ ਚਾਹੀਦਾ ਕਿ ਬੱਚਾ ਜੋ ਇੱਕ ਇੱਕ ਗੱਲ ਹੈ ਆਪਣੇ ਪੇਰੈਂਟਸ ਨਾਲ ਸ਼ੇਅਰ ਕਰ ਸਕੇ। ਬਹੁਤ ਬਹੁਤ ਸ਼ੁਕਰੀਆ। ਕੰਵਰਦੀਪ ਸਿੰਘ, ਚੇਅਰਮੈਨ ਬਾਲ ਅਧਿਕਾਰ ਕਮਿਸ਼ਨ ਦੇ ਸਾਡੇ ਨਾਲ ਜੁੜੇ ਸੀ।
ਬਿਲਕੁਲ।
ਸਾਡੇ ਨਾਲ ਰਾਜ ਲਾਲੀ ਗਿੱਲ ਜੁੜੇ ਹੋਏ ਨੇ, ਚੇਅਰਪਰਸਨ ਨੇ ਪੰਜਾਬ ਵਿਮਨ ਕਮਿਸ਼ਨ ਦੇ। ਮੈਮ, ਬਹੁਤ ਬਹੁਤ ਸਵਾਗਤ ਹੈ ਤੁਹਾਡਾ news18 punjab ਤੇ। ਤੁਹਾਡੇ ਨੋਟਿਸ ਧਿਆਨ 'ਚ ਪੂਰਾ ਮਾਮਲਾ ਆਇਆ ਪਟਿਆਲਾ ਦਾ, 12 ਸਾਲਾ ਬੱਚੀ ਹੈ, ਉਸ ਦੇ ਨਾਲ ਜਬਰ ਜਨਾਹ ਰੇਪ ਕੀਤਾ ਗਿਆ ਜਦੋਂ ਆਟੋ ਚਾਲਕ ਬੱਚੀ ਨੂੰ ਸਕੂਲ ਛੱਡਣ ਜਾਂਦਾ ਸੀ, ਲੈਣ ਜਾਂਦਾ ਸੀ।
ਬਿਲਕੁਲ ਜੀ, ਮੇਰੇ ਧਿਆਨ 'ਚ ਇਹ ਮਾਮਲਾ ਆਇਆ ਹੈ।
ਹੂੰ
ਕਿੱਡੀ ਸ਼ਰਮਨਾਕ ਗੱਲ ਹੈ ਕਿ ਇੱਕ ਛੋਟੀ ਜਿਹੀ ਬੱਚੀ ਦੇ ਨਾਲ ਇੰਨੀ ਦਰਿੰਦਗੀ ਉਹ ਲੜਕਾ ਕਰਦਾ ਰਿਹਾ ਹੈ।
ਹੂੰ ਹੂੰ
ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਹਾਲਾਂਕਿ ਇਹਦੇ ਅੰਦਰ ਜਿਹੜਾ ਹੈ, ਇਹ ਸਕੂਲ ਵਾਲਿਆਂ ਦੀ ਪੂਰੀ ਜ਼ਿੰਮੇਵਾਰੀ ਬਣਦੀ ਆ ਕਿ ਜਿਸੇ ਉਹਨਾਂ ਨੇ ਜਿਨ੍ਹਾਂ ਨੂੰ ਉਹਨਾਂ ਨੇ ਬੱਚਿਆਂ ਨੂੰ ਲੈਣ ਦੇ ਲਈ ਆਪਣਾ ਵਾਹਨ ਲਾਏ ਹੋਏ ਨੇ, ਉਹਨਾਂ ਦੀ ਪੂਰੀ ਜਿਹੜੀ ਹੈ ਉਹਨਾਂ ਦੀ ਸਕੈਨ ਹੋਣਾ ਚਾਹੀਦਾ ਕਿ ਕਿਹੋ ਜਿਹੇ ਬੰਦੇ ਨੇ। ਟਾਈਮ ਟੂ ਟਾਈਮ ਬੱਚਿਆਂ ਦੇ ਨਾਲ ਗੱਲ ਕਰਨੀ ਚਾਹੀਦੀ ਆ ਕਿ ਉਹ ਠੀਕ ਨੇ, ਕਿਸੇ ਦਾ ਕੀ ਬਿਹੇਵੀਅਰ ਹੈ ਜਾਂ ਕੀ ਹੈ।
ਹੂੰ
ਔਰ ਬੱਚਿਆਂ ਦੇ ਨਾਲ ਜਿਹੜੇ ਨੇ ਇੱਕ ਤਰ੍ਹਾਂ ਦੇ ਨਾਲ ਨਾ ਇੱਕ ਫਰੈਂਡਲੀ ਬਿਹੇਵੀਅਰ ਰੱਖਣਾ ਚਾਹੀਦਾ ਤਾਂ ਕਿ ਜਿਹੜਾ ਬੱਚਾ ਹਰ ਕੋਈ ਆ ਕੇ ਉਹਨਾਂ ਨੂੰ ਗੱਲ ਦੱਸ ਸਕੇ।
ਹੂੰ
ਸਾਡੇ ਆਪਣੇ ਇੰਨੇ ਜ਼ਿਆਦਾ ਅੱਛੇ ਤਰੀਕੇ ਦੇ ਪੁਲਿਸ ਦੀ ਤਰਫ ਤੋਂ ਵੀ ਆਪਾਂ ਲੈ ਲਓ ਜਾਂ ਪੇਰੈਂਟ ਟੀਚਰ ਜਿਹੜੀ ਐਸੋਸੀਏਸ਼ਨਸ ਹੁੰਦੀਆਂ ਨੇ, ਉਹਨਾਂ ਦੇ ਰਾਹੀਂ ਵੀ ਗੁੱਡ ਟੱਚ, ਬੈਡ ਟੱਚ, ਇਹ ਸਾਰਾ ਕੁਝ ਜਿਹੜਾ ਪ੍ਰੋਗਰਾਮ ਵੀ ਚਲਾਏ ਜਾਂਦੇ ਨੇ।
ਹੂੰ
ਮਗਰ ਜਿੰਨਾ ਚਿਰ ਇਸ ਦੀ ਕੋਈ ਜ਼ਿੰਮੇਵਾਰੀ ਪੂਰੀ ਨਹੀਂ ਚੱਕਦਾ ਸਕੂਲ ਦੇ ਤਰਫ ਤੋਂ, ਇਹਨੂੰ ਡੈਫੀਨੇਟਲੀ ਸਕੂਲ ਦੀ ਜ਼ਿੰਮੇਵਾਰੀ ਹੈਗੀ ਆ ਔਰ ਉਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਇਹਦੇ ਉੱਤੇ।
ਹੂੰ ਮੈਮ, ਤੁਸੀਂ ਆਪਣੇ ਪੱਧਰ ਤੇ ਕੀ ਕੁਝ ਐਕਸ਼ਨ ਲੈਣ ਜਾ ਰਹੇ ਹੋ ਇਸ ਪੂਰੇ ਮਾਮਲੇ ਨੂੰ ਲੈ ਕੇ?
ਮੈਂ ਪੇਰੈਂਟਸ ਨੂੰ ਜ਼ਰੂਰ ਮਿਲੂੰਗੀ ਪਹਿਲੀ ਗੱਲ ਤੇ ਪ੍ਰਿੰਸੀਪਲ ਨੂੰ ਵੀ ਮੈਂ ਮਿਲੂੰਗੀ, ਕਿਉਂਕਿ ਜਿੰਨਾ ਚਿਰ ਅਸੀਂ ਆਪਣੇ ਵੱਡੇ, ਅਸੀਂ ਅਗਰ ਆਪਣੀ ਜ਼ਿੰਮੇਵਾਰੀ ਤੋਂ ਹੱਥ ਧੋ ਦਾਂਗੇ ਕਿ ਸਾਨੂੰ ਨਹੀਂ ਪਤਾ ਵੀ ਕਿਵੇਂ ਹੋਇਆ, ਓਨਾ ਚਿਰ ਜਿਹੜੀ ਆ ਇਹ ਗੱਲ ਨਹੀਂ ਠੀਕ ਰਹਿਣੀ।
ਹੂੰ ਹੂੰ ਹੂੰ
ਇਹਦੇ ਲਈ ਪੇਰੈਂਟਸ ਨੂੰ, ਪ੍ਰਿੰਸੀਪਲ ਨੂੰ, ਹਰੇਕ ਨੂੰ ਜ਼ਿੰਮੇਵਾਰ ਠਹਿਰਾਉਣਾ ਪਏਗਾ। ਮੈਂ ਖੁਦ ਇਹਨਾਂ ਨੂੰ ਮਿਲੂੰਗੀ ਔਰ ਗੱਲ ਕਰੂੰਗੀ ਇਹਦੇ ਉੱਤੇ।
ਮੈਮ, ਕੀ ਤੁਹਾਨੂੰ ਲੱਗਦਾ ਹੈ ਸਕੂਲਸ ਦਾ ਇਸ 'ਚ ਵੱਡਾ ਰੋਲ ਰਹਿੰਦਾ ਹੈ? ਕਿਉਂਕਿ ਜੋ ਬੱਚਾ ਹੈ 7 ਤੋਂ 8 ਘੰਟੇ ਸਕੂਲ 'ਚ ਸਪੈਂਡ ਕਰਦਾ ਹੈ, ਉਸ ਦਾ ਬਿਹੇਵੀਅਰ ਨੋਟਿਸ ਕੀਤਾ ਜਾਣਾ ਚਾਹੀਦਾ ਹੈ। ਹਾਲਾਂਕਿ ਜੇ ਅਸੀਂ ਪ੍ਰਾਈਵੇਟ ਸਕੂਲਸ ਦੀ ਗੱਲ ਕਰੀਏ ਤਾਂ ਉੱਥੇ ਅੱਜਕੱਲ ਕਾਉਂਸਲਰਸ ਵੀ ਹੁੰਦੇ ਨੇ।
ਐਬਸੋਲੂਟਲੀ, ਹੁਣ ਤੁਸੀਂ ਦੇਖੋ ਕਿ ਇਹ ਗੱਲ
ਹੂੰ ਹੂੰ
ਕਾਉਂਸਲਰਸ ਵੀ ਹੈ, ਸਭ ਹੈ, ਲੇਕਿਨ ਇਹ ਗੱਲ ਇੱਥੇ ਤੱਕ ਵੱਧ ਗਈ ਕਿ ਪ੍ਰੈਗਨੈਂਸੀ ਹੋ ਗਈ ਤਾਂ ਪਤਾ ਚੱਲਿਆ।
ਹੂੰ
ਇਹ ਬੜੀ ਪਹਿਲਾਂ ਹੀ ਪਤਾ ਲੱਗ ਜਾਣਾ ਚਾਹੀਦਾ ਸੀਗਾ।
ਹੂੰ
ਸਕੂਲ ਦੇ ਅੰਦਰ ਬੱਚੇ ਜਿਹੜੀਆਂ ਟੀਚਰਸ ਨੇ ਇਹ ਗੱਲ ਕਰਦੀਆਂ ਨੇ ਬੱਚਿਆਂ ਦੇ ਨਾਲ, ਉੱਥੋਂ ਪਤਾ ਲੱਗਣਾ। ਜੇ ਮਾਂ-ਬਾਪ ਨੂੰ ਵੀ ਦੇਖੋ ਕਿ ਇਸ ਸਟੇਜ ਦੇ ਉੱਤੇ ਆ ਕੇ ਪਤਾ ਚੱਲ ਰਿਹਾ, ਘਰ ਨਹੀਂ ਪਤਾ ਚੱਲਿਆ ਕਿ ਬੱਚਾ ਕਿਸ ਹਾਲਤ ਚੋਂ ਗੁਜ਼ਰ ਰਿਹਾ ਹੈ, ਉਹਦੀ ਫਿਜ਼ੀਕਲ ਕੰਡੀਸ਼ਨ ਕੀ ਹੈ, ਮੈਂਟਲ ਕੰਡੀਸ਼ਨ ਕੀ ਹੈ।
ਹੂੰ
ਹਰ ਟਾਈਮ ਦੇ ਬੱਚੇ ਪੇਰੈਂਟਸ ਨਾਲ ਰਹਿੰਦੇ ਨੇ, ਉੱਥੋਂ ਵੀ ਪਤਾ ਲੱਗਣਾ ਚਾਹੀਦਾ ਸੀਗਾ। ਇਸ ਸਟੇਜ ਦੇ ਉੱਤੇ ਆ ਕੇ ਜਦੋਂ ਪਤਾ ਲੱਗਿਆ, ਬਹੁਤ ਹੀ ਸ਼ਰਮਨਾਕ ਗੱਲ ਹੈ।
ਹੂੰ ਮੈਮ, ਤੁਹਾਨੂੰ ਨਹੀਂ ਲੱਗਦਾ ਕਿ ਕੋਈ ਮਿਸਾਲੀ ਸਜ਼ਾ ਨਹੀਂ ਹੈ, ਇਸ ਕਰਕੇ ਜੋ ਮੁਲਜ਼ਮਾਂ ਦੇ ਹੌਸਲੇ ਨੇ ਜ਼ਿਆਦਾ ਬੁਲੰਦ ਹੁੰਦੇ ਨੇ, ਇਹੋ ਜਿਹੀ ਘਟਨਾਵਾਂ ਨੂੰ ਅੰਜਾਮ ਉਹ ਦਿੰਦੇ ਨੇ?
ਦੇਖੀਏ, ਜਿਹੜੀ ਸਜ਼ਾ ਹੈ ਉਹ ਤਾਂ ਪਹਿਲਾਂ ਹੀ ਇਹਨਾਂ ਦੇ ਉੱਤੇ ਬੱਚੇ ਬਗੈਰ ਛੋਟੇ ਬੱਚੇ ਦੇ ਨਾਲ ਰੇਪ ਉੱਤੇ ਸਾਡੀ ਆਪਣੀ ਕਾਨੂੰਨੀ ਜਿਹੜੀ ਸਜ਼ਾ ਹੈ ਉਹ ਬਹੁਤ ਬਹੁਤ ਸਖਤ ਸਜ਼ਾ ਹੈ।
ਹੂੰ ਹੂੰ ਹੂੰ
ਲੇਕਿਨ ਇਹਦੇ ਨਾਲ ਨਾਲ ਮੈਨੂੰ ਲੱਗਦਾ ਹਰ ਸਕੂਲ ਦੇ ਅੰਦਰ ਜਿੱਥੇ ਵੀ ਛੋਟੇ ਬੱਚੀਆਂ ਪੜ੍ਹਦੀਆਂ ਨੇ ਜਾਂ ਜਿੱਥੇ ਬੱਚੇ ਪੜ੍ਹਦੇ ਨੇ, ਉਹਨਾਂ ਨੂੰ ਇੱਕ ਸਬਕ ਲੈਣਾ ਚਾਹੀਦਾ ਇਸ ਤੋਂ ਔਰ ਟਾਈਮ ਟੂ ਟਾਈਮ ਕਾਉਂਸਲਿੰਗ ਕਰਨੀ ਚਾਹੀਦੀ ਹੈ ਬੱਚਿਆਂ ਦੀ। ਬੱਚਿਆਂ ਦੇ ਨਾਲ ਇੱਕ ਪਿਆਰ ਨਾਲ ਗੱਲ ਕਰਕੇ ਸਮਝਣਾ ਚਾਹੀਦਾ ਉਹਨਾਂ ਦੀ ਮੈਂਟਲ ਕੰਡੀਸ਼ਨ ਕੀ ਹੈ, ਕੀ ਨਹੀਂ ਹੈ। ਇਸ ਚੀਜ਼ ਉੱਤੇ ਹਰ ਸਕੂਲ ਦੇ ਅੰਦਰ ਇੱਕ ਕੰਪਲਸਰੀ ਕਰਨਾ ਚਾਹੀਦਾ ਕਿ ਕਾਉਂਸਲਰ ਹੋਣੇ ਚਾਹੀਦੇ ਨੇ, ਬੱਚਿਆਂ ਨਾਲ ਗੱਲ ਹੋਣੀ ਚਾਹੀਦੀ ਹੈ ਇਹਦੇ ਉੱਤੇ।
ਹੂੰ ਹੂੰ ਮੈਮ, ਕਈ ਜੋ ਪਰਿਵਾਰ ਹੁੰਦੇ ਨੇ ਬਦਨਾਮੀ ਨਾ ਹੋ ਜਾਏ ਇਸ ਕਰਕੇ ਸਾਹਮਣੇ ਨਹੀਂ ਆ ਪਾਉਂਦੇ।
ਦੇਖੋ, ਬਦਨਾਮੀ ਦੀ ਗੱਲ ਅਲੱਗ ਹੈ ਕਿ ਬਦਨਾਮੀ ਜਿਹੜੇ ਪੇਰੈਂਟਸ ਹੈ ਉਹ ਤਾਂ ਡਰਦੇ ਹੈ ਹੀ ਕਿ ਚਲੋ ਬਦਨਾਮੀ ਨਾ ਹੋ ਜਾਏ, ਲੇਕਿਨ ਇਹ ਸੋਚੋ ਕਿ ਦੇਖੋ ਬੱਚਾ ਹੀ ਕਿਸ ਕੰਡੀਸ਼ਨ ਚੋਂ ਨਿਕਲ ਰਿਹਾ, ਜਿਸ ਬੱਚੇ ਨੂੰ ਕੁਝ ਪਤਾ ਹੀ ਨਹੀਂ ਹੈ ਇਹਦੇ ਬਾਰੇ ਔਰ ਕਿਸ ਤਰੀਕੇ ਦੇ ਨਾਲ ਸਕਾਰ ਪੂਰੀ ਲਾਈਫ ਲਈ ਇਹ ਹੁੰਦਾ ਹੈ।
ਹੂੰ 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 ਹੂੰ
ਜਿਹੜੇ ਪੇਰੈਂਟਸ ਨੇ ਕਦੇ ਵੀ ਇਸ ਚੀਜ਼ ਨੂੰ ਛੁਪਾਉਣਾ ਨਹੀਂ ਚਾਹੀਦਾ। ਅਗਰ ਇਹ ਸਮਾਜਿਕ ਬੁਰਾਈ ਅੱਗੇ ਅੱਗੇ ਨਹੀਂ ਲੈ ਕੇ ਆਵਾਂਗੇ, ਇਹ ਦੱਬੀ ਰਹੇਗੀ ਔਰ ਇਸੇ ਤਰ੍ਹਾਂ ਫਿਰ ਹੁੰਦਾ ਰਹੇਗਾ ਅੱਗੇ।
ਹੂੰ ਹੂੰ ਮੈਮ, ਅੱਜ ਜੋ ਪੂਰਾ ਇਨਸੀਡੈਂਟ ਹੋਇਆ ਹੈ, ਜ਼ਾਹਰ ਜਿਹੀ ਗੱਲ ਹੈ ਕਿ ਬੱਚੀ ਦੇ ਦਿਮਾਗ ਤੇ ਇੱਕ ਟਰਾਮਾ, ਇੱਕ ਸੈਟਬੈਕ ਕਿਹਾ ਜਾ ਸਕਦਾ ਹੈ। ਤੁਹਾਡੇ ਆਪਣੇ ਪੱਧਰ ਤੇ ਤੁਹਾਡੇ ਵੱਲੋਂ ਕੋਈ ਕਾਉਂਸਲਿੰਗ ਬੱਚੀ ਦੀ ਕਰਵਾਈ ਜਾਏਗੀ?
ਐਬਸੋਲੂਟਲੀ, ਬਹੁਤ ਜ਼ਿਆਦਾ ਬਿਲਕੁਲ ਕਰਵਾਈ ਜਾਏਗੀ।
ਹੂੰ
ਡਾਕਟਰਸ ਨੇ ਨਾਲ ਮਿਲ ਕੇ ਉਹਨਾਂ ਨੂੰ ਹਸਪੀਟਲ 'ਚ ਵੀ ਕਾਉਂਸਲਰਸ ਹੁੰਦੇ ਨੇ ਔਰ ਵੈਸੇ ਵੀ ਜਿਹੜੀ ਕਾਉਂਸਲਿੰਗ ਹੈ, ਆਪ ਸਾਡੇ ਚਾਈਲਡ ਕਮਿਸ਼ਨ ਹੈਗਾ ਆ, ਇਹਨਾਂ ਦੇ ਨਾਲ ਬੜੇ ਕਾਉਂਸਲਰਸ ਜੁੜੇ ਹੁੰਦੇ ਨੇ ਤੇ ਇਹ ਬੱਚੇ ਦੀ ਜ਼ਰੂਰ ਕਾਉਂਸਲਿੰਗ ਹੋਣੀ ਚਾਹੀਦੀ ਹੈ ਔਰ ਨਾਲ ਦੇ ਨਾਲ ਟੀਚਰਸ ਦੀ, ਪੇਰੈਂਟਸ ਦੀ ਵੀ ਹੋਣੀ ਚਾਹੀਦੀ ਹੈ।
ਹੂੰ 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 ਤੇ ਮੈਮ, ਤੁਸੀਂ ਬੱਚੀ ਨੂੰ ਮਿਲਣ ਜਾਓਗੇ?
ਬਿਲਕੁਲ, I will try ਕਿ ਮੈਂ ਉਹਨਾਂ ਨੂੰ ਜ਼ਰੂਰ ਬੱਚੀ ਨਾਲ ਮਿਲ ਸਕਾਂ, ਹੋ ਸਕਦਾ ਇੱਕ ਦਿਨ ਬਾਅਦ, 2 ਦਿਨ ਬਾਅਦ, ਕਿਉਂਕਿ ਇਸ ਟਾਈਮ ਦੇ ਉੱਤੇ ਬੱਚੇ ਦੇ ਕੋਲ ਵੈਸੇ ਵੀ ਟਰਾਮਾ ਹੈ ਔਰ ਉਸ ਚੀਜ਼ ਨੂੰ ਸ਼ੀਲਡ ਵੀ ਕੀਤਾ ਜਾਏਗਾ, ਪਰ ਡੈਫੀਨੇਟਲੀ ਮੈਂ ਪ੍ਰਿੰਸੀਪਲ ਔਰ ਉਹਦੇ ਪੇਰੈਂਟਸ ਨੂੰ ਜ਼ਰੂਰ ਮਿਲੂੰਗੀ।
ਮੈਮ, ਆਪਣੇ ਪੱਧਰ ਤੇ ਤੁਸੀਂ ਕੋਈ ਪਹਿਲ ਕਰਨ ਜਾ ਰਹੇ ਹੋ ਕਿ ਕਿਸ ਤਰੀਕੇ ਨਾਲ ਪ੍ਰਾਈਵੇਟ ਸਕੂਲਸ ਤੇ ਕਾਉਂਸਲਰਸ ਹੁੰਦੇ ਨੇ, ਕਿ ਜੋ ਸਰਕਾਰੀ ਸਕੂਲ ਨੇ ਉੱਥੇ ਵੀ ਕਾਉਂਸਲਰਸ, ਟੀਚਰਸ ਜੋ ਨੇ ਉਹ ਡਿਪਲੋਏ ਕਰਵਾਏ ਜਾਣ, ਬੱਚਿਆਂ ਨੂੰ ਆ ਜਾਣਕਾਰੀ ਦਿੱਤੀ ਜਾਏ, ਇਨਫੋਰਮੇਸ਼ਨ ਪ੍ਰੋਵਾਈਡ ਜਾਏ, ਗੁੱਡ ਟੱਚ ਕੀ ਹੁੰਦਾ ਹੈ, ਬੈਡ ਟੱਚ ਕੀ ਹੁੰਦਾ ਹੈ, ਬੱਚਿਆਂ ਦੀ ਕਾਉਂਸਲਿੰਗ ਵਾਸਤੇ ਇੱਕ ਪੂਰਾ ਪ੍ਰੋਗਰਾਮ, ਕੀ ਸਰਕਾਰੀ ਸਕੂਲਾਂ 'ਚ ਵੀ ਇਹੋ ਜਿਹੇ ਟੀਚਰਸ ਹੋਣੇ ਚਾਹੀਦੇ ਨੇ?
ਬਿਲਕੁਲ ਬਿਲਕੁਲ, ਇਹ ਪ੍ਰੋਗਰਾਮ ਵੈਸੇ ਤੇ ਚੱਲਦਾ ਹੈ ਮੈਮ, ਪਹਿਲਾਂ ਵੀ ਸਾਡੇ ਕੋਲ ਹੈਗੇ ਨੇ, ਜਾਂਦੇ ਨੇ, ਕਰਦੇ ਨੇ, ਲੇਕਿਨ ਕਈ ਵਾਰੀ ਕੀ ਹੁੰਦਾ ਕਿ ਓਵਰਲੁੱਕ ਹੋ ਜਾਂਦਾ ਕਿ ਇਹ ਪ੍ਰੋਗਰਾਮ ਠੀਕ ਤਰ੍ਹਾਂ ਚੱਲ ਵੀ ਰਹੇ ਨੇ ਕਿ ਨਹੀਂ ਚੱਲ ਰਹੇ।
ਹੂੰ ਹਾਂ
We will make sure that every school has a counselor and every school they will have compulsorily this.
ਹੂੰ
ਇਹ ਨਹੀਂ ਕਿ ਕੋਈ ਦਿਖਾਵੇ ਲਈ ਨਹੀਂ ਹੈ, ਲੇਕਿਨ ਕਾਉਂਸਲਰ ਹਰ ਸਕੂਲ ਦੇ ਵਿੱਚ ਹੋਣੇ ਚਾਹੀਦੇ ਨੇ।
ਹੂੰ
ਬੱਚਿਆਂ ਦੇ ਨਾਲ ਕਿੰਨੀ ਕਿੰਨੀ ਉਹਨਾਂ ਦੀ ਐਕਟੀਵਿਟੀ ਹੈ, ਹਫ਼ਤੇ 'ਚ ਮਿਲਦੇ ਨੇ, 10 ਦਿਨ 'ਚ ਮਿਲਦੇ ਨੇ ਕਿ ਹਰ ਰੋਜ਼ ਮਿਲਦੇ ਨੇ, ਇਸ ਚੀਜ਼ ਦੇ ਉੱਤੇ ਚੈੱਕ ਵੀ ਰੱਖਿਆ ਜਾਏਗਾ।
ਮੈਮ, ਕੀ ਜੋ ਸਕੂਲ ਐਡਮਿਨਿਸਟ੍ਰੇਸ਼ਨ ਹੈ ਉਸ ਨਾਲ ਵੀ ਗੱਲਬਾਤ ਤੁਹਾਡੇ ਵੱਲੋਂ ਕੀਤੀ ਜਾਏਗੀ?
ਬਿਲਕੁਲ, ਐਡਮਿਨਿਸਟ੍ਰੇਸ਼ਨ ਦੇ ਪ੍ਰਿੰਸੀਪਲ ਨਾਲ ਮੈਂ ਗੱਲ ਕਰਾਂਗੀ ਜ਼ਰੂਰ ਉਹਨਾਂ ਦੀ।
ਜੀ ਜੀ, ਚਲੋ, ਬਹੁਤ ਬਹੁਤ ਸ਼ੁਕਰੀਆ। ਰਾਜ ਲਾਲੀ ਗਿੱਲ, ਚੇਅਰਪਰਸਨ ਪੰਜਾਬ ਵਿਮਨ ਕਮਿਸ਼ਨ ਦੇ ਸਾਡੇ ਨਾਲ ਜੁੜੇ। ਹਾਲਾਂਕਿ ਉਹਨਾਂ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਕਿ ਸਕੂਲ ਐਡਮਿਨਿਸਟ੍ਰੇਸ਼ਨ ਦੇ ਨਾਲ ਗੱਲਬਾਤ ਉਹਨਾਂ ਦੇ ਵੱਲੋਂ ਕੀਤੀ ਜਾਏਗੀ। ਇਸ ਪੂਰੀ ਘਟਨਾ ਨੂੰ ਕਿਤੇ ਨਾ ਕਿਤੇ ਨਿਖੇਧੀ ਉਹਨਾਂ ਦੇ ਵੱਲੋਂ ਕਰਾਰ ਦਿੱਤਾ ਗਿਆ ਹੈ ਕਿ ਬਹੁਤ ਹੀ ਮੰਦਭਾਗੀ ਪੂਰੀ ਘਟਨਾ ਹੈ ਜੋ ਕਿ ਵਾਪਰੀ ਹੈ। ਇੱਕ ਛੋਟੀ ਜਿਹੀ ਮਹਿਜ਼ ਬੱਚੀ ਜਿਸ ਦੀ ਖੇਡਣ ਦੀ ਉਮਰ ਹੈ, ਪੜ੍ਹਨ ਲਿਖਣ ਦੀ ਉਮਰ ਹੈ, ਬਚਪਨ ਹੰਡਾਉਣ ਦੀ ਉਮਰ ਹੈ, ਉਸ ਦੇ ਨਾਲ ਇਹੋ ਜਿਹੇ ਕਾਰੇ ਨੂੰ ਅੰਜਾਮ ਇਸ ਮੁਲਜ਼ਮ ਦੇ ਵੱਲੋਂ ਦਿੱਤਾ ਗਿਆ। ਹਾਲਾਂਕਿ SHO ਵੀ ਸਾਡੇ ਨਾਲ ਜੁੜੇ ਸੀ। 29 ਮਾਰਚ ਨੂੰ ਉਹਨਾਂ ਦੇ ਧਿਆਨ 'ਚ ਪੂਰਾ ਮਾਮਲਾ ਆਇਆ ਸੀ। ਉਹਨਾਂ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਬੀਤੇ ਹੀ ਕੱਲ ਇਸ ਮੁਲਜ਼ਮ ਸ਼ੁਭਨ, ਜਿਸ ਦਾ ਨਾਮ ਹੈ, ਆਟੋ ਚਾਲਕ ਹੈ, ਪਟਿਆਲਾ ਦੇ ਕਾਲੋਨੀ 'ਚ ਰਹਿੰਦਾ ਹੈ, ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਅੱਜ ਡਿਊਟੀ ਮੈਜਿਸਟ੍ਰੇਟ ਦੇ ਸਾਹਮਣੇ ਪੇਸ਼ ਉਸ ਨੂੰ ਕੀਤਾ ਜਾਏਗਾ। ਤੇ ਸਖਤ ਸ਼ਬਦਾਂ 'ਚ ਇਸ ਨਿਖੇਧੀ ਇਸ ਪੂਰੇ ਘਟਨਾਕ੍ਰਮ ਦੀ ਕੀਤੀ ਜਾ ਰਹੀ ਹੈ। ਆਟੋ ਰਿਕਸ਼ਾ ਚਾਲਕ ਨੇ ਜਬਰ ਜਨਾਹ ਕੀਤਾ। ਦੱਸ ਕਿ ਆਟੋ ਚਾਲਕ ਨੇ 12 ਸਾਲ ਦੀ ਬੱਚੀ ਨੂੰ ਆਪਣੀ ਹਵਸ ਦਾ, ਹੈਵਾਨੀਅਤ ਦਾ ਸ਼ਿਕਾਰ ਬਣਾਇਆ। ਬੱਚੀ ਦੇ ਗਰਭਵਤੀ ਹੋਣ ਤੇ ਵੱਡਾ ਖੁਲਾਸਾ ਹੋਇਆ ਹੈ। ਅਗਸਤ 2024 ਚ ਮੁਲਜ਼ਮ ਨੇ ਜਬਰ ਜਨਾਹ ਕੀਤਾ ਸੀ। ਬੱਚੀ ਦੀ ਤਬੀਅਤ ਖਰਾਬ ਹੋਈ, ਬੱਚੀ ਦੀ ਜੋ ਮਾਤਾ ਹੈ ਉਸ ਨੂੰ ਹਸਪਤਾਲ ਲੈ ਕੇ ਪਹੁੰਚੀ ਤੇ ਉਦੋਂ ਆ ਖੁਲਾਸਾ ਹੋਇਆ ਕਿ ਬੱਚੀ ਗਰਭਵਤੀ ਹੈ ਤੇ ਉਸ ਦੌਰਾਨ ਹੀ ਬੱਚੀ ਦਾ ਅਬੋਰਸ਼ਨ ਕਰਵਾਇਆ ਗਿਆ। ਪਰ ਹੁਣ ਕਿਤੇ ਨਾ ਕਿਤੇ ਵੱਡਾ ਸਵਾਲੀਆ ਨਿਸ਼ਾਨ ਕਿ ਅੱਜ ਛੋਟੀ ਜੀ ਬੱਚੀ ਹੈ, ਕੀ ਇਸ ਟਰਾਮੇ ਤੋਂ, ਸੈਟਬੈਕ ਤੋਂ ਬਾਹਰ ਨਿਕਲ ਸਕੇਗੀ? ਹਾਲਾਂਕਿ ਜੋ ਰਾਜ ਲਾਲੀ ਗਿੱਲ ਨੇ, ਪੰਜਾਬ ਵੂਮਨ ਕਮਿਸ਼ਨ ਦੇ ਚੇਅਰਪਰਸਨ, ਉਹਨਾਂ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਜਲਦੀ ਹੀ ਬੱਚੀ ਦੇ ਨਾਲ ਮੁਲਾਕਾਤ ਕੀਤੀ ਜਾਏਗੀ, ਸਕੂਲ ਐਡਮਿਨਿਸਟ੍ਰੇਸ਼ਨ ਦੇ ਨਾਲ ਮੁਲਾਕਾਤ ਕੀਤੀ ਜਾਏਗੀ ਤੇ ਬੱਚੀ ਦੀ ਕਾਉਂਸਲਿੰਗ ਜੋ ਹੈ ਉਹ ਕਰਵਾਈ ਜਾਏਗੀ। ਤੇ ਪਿਛਲੇ ਦਿਨੀ ਬੱਚੀ ਦੀ ਤਬੀਅਤ ਖਰਾਬ ਹੋਣ ਤੇ ਉਸ ਨੂੰ ਹਸਪਤਾਲ ਲਿਜਾਇਆ ਗਿਆ ਸੀ। ਚੈੱਕਅਪ ਦੇ ਦੌਰਾਨ ਆ ਵੱਡਾ ਖੁਲਾਸਾ ਹੋਇਆ। ਸਾਡਾ ਸਮਾਜ ਕਿਸ ਵੱਲ ਜਾ ਰਿਹਾ ਹੈ, ਵੱਡਾ ਸਵਾਲੀਆ ਨਿਸ਼ਾਨ ਕਿ ਛੋਟੀ ਛੋਟੀ ਬੱਚੀਆਂ ਨੂੰ ਵੀ ਆਪਣੀ ਹਵਸ ਦਾ, ਹੈਵਾਨੀਅਤ ਦਾ ਸ਼ਿਕਾਰ ਇਹਨਾਂ ਮੁਲਜ਼ਮਾਂ ਦੇ ਵੱਲੋਂ ਬਣਾਇਆ ਜਾਂਦਾ ਹੈ।